ਬਾਬਾ ਜੀ ਜਿਹੜਾ ਇਹ ਸਤਲੁਜ ਦਰਿਆ ਆ ਇਹ ਆ ਕਿੱਥੋਂ ਰਿਹਾ ਆ ਥੋੜਾ ਇਹਦੇ ਬਾਰੇ ਵੀ ਸਾਨੂੰ ਦੱਸੋ ਇਹ ਜਿਹੜਾ ਜੀ ਸਤਲੁਜ ਦਰਿਆ ਆ ਇਹ ਕਲਾਸ਼ ਮਾਨ ਸਰੋਵਰ ਤੋਂ ਆ ਰਿਹਾ ਆ ਠੀਕ ਹੈ ਕਿੱਥੋਂ ਚਾਰ ਨਦੀਆਂ ਨਿਕਲਦੀਆਂ ਆ ਸਤਲੁਜ ਇੱਕ ਬ੍ਰਹਮਪੁੱਤਰ ਕਿ ਸਿੰਧ ਤੇ ਰਿਆ ਇੱਕ ਹਿੱਸਾ ਉਥੋਂ ਗੰਗਾ ਦਾ ਨਿਕਲਦੀ ਹੈ ਨੂੰ ਲੱਗੀ। ਦੇਸੀ ਤਾਂ ਗੰਗਾ ਜਿਹੜੀ ਉਹ ਇੰਡੀਆ ਦੇ ਵਿੱਚੋਂ ਨਿਕਲਦੀ ਹੈ। ਥੋੜਾ ਜਿਹਾ ਹਿੱਸਾ ਗੰਗਾ ਦਾ ਵਿਚਾਰ ਲੱਗਿਆ ਉੱਪਰ। ਜੰਮ ਦੇ ਵਿੱਚੋਂ ਕਲਾਸ਼ਮਾਨ ਸ਼ੁਰੂ ਹੋ ਗਿਆ। ਪੰਜਾਬ ਦਾ ਉਦਗਮ ਜਿਹੜਾ। ਸਾਰੀਆਂ ਜਿੰਨੀਆਂ ਵੀ ਖਮਾਲਿਆਂ ਦੇ ਅੰਦਰੋਂ ਨਦੀਆਂ ਆਉਂਦੀਆਂ ਆ ਉਹ ਸਿੰਧ ਦਰਿਆ ਸਤਲੁਜ ਦਰਿਆ ਗੰਗਾ ਤੇ ਬ੍ਰਹਮਪੁੱਤਰ ਨਦੀਆਂ ਦੇ ਅੰਦਰ ਮਿਲ ਕੇ ਹੀ ਸਮੁੰਦਰ ਦੇ ਅੰਦਰ ਜਾ ਡੇਗੀ ਆ ਤੁਹਾਨੂੰ ਬਾਬਾ ਜੀ ਥੋੜਾ ਜਿਆ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਨਦੀਆਂ ਦੇ ਵਿੱਚ ਜੋ ਦੂਸ਼ਿਤ ਪਾਣੀ ਮਿਲਾਇਆ ਜਾ ਰਿਹਾ ਹੈ ਆ ਉਹਦੇ ਕਰਕੇ ਆਪਣੇ ਇਸ ਪ੍ਰਕਿਰਤੀ ਤੇ ਵੀ ਬਹੁਤ ਬੁਰਾ ਅਸਰ ਪੈਂਦਾ ਹੈ। ਹਾਂਜੀ ਪ੍ਰਕਿਰਤੀ ਤੇ ਬਹੁਤ ਹੀ ਬੁਰਾ ਅਸਰ ਤੇ ਰਿਹਾ ਆ। ਜਿਹਦਾ ਜਿਹੜਾ ਨਿਵਾਰੇ ਨੇ ਹਰੇਕ ਆਦਮੀ ਨੂੰ ਸੂਚਨਾ ਚਾਹੀਦਾ ਕਿ ਅਸੀਂ ਜਿੱਥੇ ਅਸੀਂ ਧਰਤੀ ਮਾਤਾ ਤੇ ਜਨਮ ਲਿਆ ਆ ਅਸੀਂ ਜਿਹੜੀ ਸਾਡੀ ਮਾਂ ਆ ਉਹਨੂੰ ਬੰਦਾ ਨਾ ਕਰੀ ਉਹਨੂੰ ਸਾਫ਼ ਸੁਥਰਾ ਰੱਖੀ। ਬਿਲਕੁਲ। ਕਿੰਨੇ ਕਿਤੇ ਇਹ ਲੱਗਦਾ ਹੈ ਕਿ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਜੋ ਭਿਆਨਕ ਤਾਪਮਾਨ ਹੈ ਜਾਂ ਜੋ ਭਿਆਨਕ ਕਾਲ ਚੱਲਦਾ ਪਿਆ ਹੈ ਉਹਦਾ ਵਜ੍ਹਾ ਵੀ ਇੱਕ ਮਨੁੱਖੀ ਸਰੀਰ ਲੱਗਦਾ ਹੈ ਜੋ ਨਵੇਂ-ਨਵੇਂ ਅਵਿਸ਼ਕਾਰ ਕਰਕੇ ਆਪਣੇ ਜਿਹੜੇ ਪ੍ਰਾਕ੍ਰਿਤਿਕ ਸਰੋਤ ਹੈ ਉਹਨਾਂ ਨੂੰ ਖਰਾਬ ਕਰਦਾ ਹਾਂ ਉਹ ਤਾਂ ਤੁਸੀਂ ਦੇਖ ਲਓ ਜਿੱਥੇ ਬੰਦੇ ਰਹਿੰਦੇ ਆ ਉੱਥੇ ਢੇਰੀ ਢੇਰੀ ਆ ਜਿੱਥੇ ਜਾਨਵਰ ਰਹਿੰਦੇ ਆ ਉੱਥੇ ਢੇਰੀ ਢੇਰੀ ਨਾਕ ਚਪੜੇ ਹਾਂਜੀ ਹਾਂਜੀ ਜਿੱਥੇ ਬੰਦੇ ਰਹਿੰਦੇ ਉੱਥੇ ਗੰਦੇ ਹੀ ਗੰਦੇ ਆ ਜਿੱਥੇ ਜਾਨਵਰ ਰਹਿੰਦੇ ਉੱਥੇ ਸਫਾਈ ਸਭਾਈ ਜੀ ਬਿਲਕੁਲ ਮਲਾਜ ਜਾ ਕੇ ਦੇਖ ਲਓ ਕਿ ਇਹਨਾ ਢੇਰ ਲੱਗਾ ਹੈ ਤੇ ਨਾ ਕਿਤੇ ਛੱਪੜਈ ਹੈ ਤੇ ਨਾ ਕਿਤੇ ਧੂਆਈ ਹੈ ਬਿਲਕੁਲ ਜਿੱਥੇ ਬੰਦੇ ਰਹਿੰਦੇ ਉੱਥੇ ਧੂਆ ਵੀ ਹੈ ਐਂ ਵੀ ਉੱਥੇ ਛੱਪੜ ਵੀ ਹੈ ਉੱਥੇ ਢੇਰ ਵੀ ਲੱਗਿਆ ਹੈ ਗੰਦਗੀ ਦੇ